ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਗਲੈਂਡ ਵਿੱਚ ਬਰਮਿੰਘਮ ਦੇ ਨਾਲ ਸਮੈਦਿਕ ਦੇ ਇਲਾਕੇ ਜਿਹੜਾ ਗੁਰਦੁਆਰਾ ਹੈ, ਉਸ ਗੁਰਦੁਆਰੇ ਵਿੱਚ ਇੱਕ ਨਵੀਂ ਪਿਰਤ ਪਾਈ ਜਾ ਰਹੀ ਹੈ ਕਿ ਉਹ ਲੋਕ ਬਚਿੱਤਰ ਨਾਟਕ, ਜਿਹਨੂੰ ਦਸਮ ਗ੍ਰੰਥ ਕਹਿੰਦੇ ਆ, ਉਹਦਾ ਪਾਠ ਕਰਕੇ, ਪਾਠ ਕਿਤੇ ਹੋਰ ਕਰਕੇ ਉਹਦਾ ਭੋਗ ਗੁਰਦੁਆਰੇ ਵਿੱਚ ਪਾਉਣਗੇ। ਹਾਲਾਂਕਿ ਸੰਗਤਾਂ ਨੇ ਬੜਾ ਉਹਨਾਂ ਨੂੰ ਸਮਝਾਇਆ, ਪਰ ਉਹਨਾਂ ਦੇ ਨੂੰ ਸੁਮੱਤ ਨਹੀਂ ਆਈ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਵਾਸਤੇ ਇਹਦੇ 'ਚ ਇੱਕ ਨਵੀਂ ਬੀੜ ਲਿਆਉਣ ਲੱਗੇ ਆ। ਜੇ ਸਿੱਖ ਰਹਿਤ ਮਰਿਆਦਾ ਦੀ ਗੱਲ ਕਰਨੀ ਹੈ, ਜੇ ਤੁਸੀਂ ਕਹੋ ਵੀ ਅਕਾਲ ਤਖਤ ਸਾਹਿਬ ਨੂੰ ਕਮਿਟਡ ਹੋਣਾ ਹੈ, ਤੇ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਜਿਹੜੀ ਉੱਥੋਂ ਜਾਰੀ ਹੋਈ ਹੋਈ ਹੈ, ਉਹਨੂੰ ਜੇ ਇਹ ਵੀ ਨਹੀਂ ਮੰਨਦੇ ਤੇ ਜਿਹੜੇ ਦੂਸਰੇ ਤੱਤ ਗੁਰਮਤਿ ਵਾਲੇ ਉਹ ਵੀ ਨਹੀਂ ਮੰਨਦੇ, ਤੇ ਇਹਦਾ ਮਤਲਬ ਵੀ ਉਹ ਮਰਿਆਦਾ ਕੋਈ ਨਹੀਂ। ਪਰ ਜੇ ਇਹ ਗੱਲ ਮਰਿਆਦਾ ਦੀ ਕਰਦੇ ਆ ਵੀ ਮਿਸ਼ਨਰੀ ਲੋਕ ਜਿਹੜੇ ਨੇ ਉਹ ਦੋ ਬਾਣੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਮੰਨਦੇ ਆ ਤੇ ਤਿੰਨ ਹੋਰ ਪਾ ਕੇ ਤੇ ਉਹਨੂੰ ਨਿਤਨੇਮ ਕਹਿੰਦੇ ਤੇ ਉਹਦੇ ਨਾਲ ਹੀ ਖੰਡੇ ਦੀ ਪਹੁਲ ਦਿੰਦੇ ਆ, ਤੇ ਇਹਦਾ ਮਤਲਬ ਜੇ ਉਹ ਆਪ ਰਹਿਤ ਮਰਿਆਦਾ ਦੀ ਗੱਲ ਕਰਦੇ ਤੇ ਉਹਨਾਂ ਨੂੰ ਰਹਿਤ ਮਰਿਆਦਾ ਤੇ ਪਹਿਲਾਂ ਅਮਲ ਕਰਨਾ ਚਾਹੀਦਾ। ਤੇ ਰਹਿਤ ਮਰਿਆਦਾ ਵਿੱਚ ਸ਼ਰੇਆਮ ਲਿਖਿਆ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਤੁੱਲ ਜਿਸ ਤਰ੍ਹਾਂ ਉਹਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਕਿਤੇ ਵੀ ਹੋਰ ਕਿਸੇ ਕਿਤਾਬ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਤੇ ਜੇ ਪ੍ਰਕਾਸ਼ ਕੀਤਾ ਜਾਂਦਾ ਹੈ ਤੇ ਇਹਦਾ ਮਤਲਬ ਇਹ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰ ਰਹੇ ਹਾਂ ਔਰ ਉਹਨੂੰ ਵੀ ਗੁਰੂ ਦਾ ਦਰਜਾ ਦੇ ਰਹੇ ਹਾਂ। ਇਹ ਅਖੰਡ ਪਾਠ, ਅਖੌਤੀ ਅਖੰਡ ਪਾਠ, ਪਹਿਲੀ ਗੱਲ ਤੇ ਅਖੰਡ ਪਾਠ ਆਪਣੇ ਆਪ 'ਚ ਹੀ ਸਿੱਖ ਸਿਧਾਂਤਕ ਜਿਹੜਾ ਸਿੱਖ ਸਿਧਾਂਤਾਂ ਦੇ ਉਲਟ ਹੈ, ਤੇ ਜਿਹੜਾ ਇਹਦਾ ਬਚਿੱਤਰ ਨਾਟਕ ਦਾ ਅਖੰਡ ਪਾਠ ਹੈ, ਅਖੌਤੀ ਦਸਮ ਗ੍ਰੰਥ ਦਾ ਅਖੰਡ ਪਾਠ ਹੈ, ਇਹ ਤਾਂ ਉਸ ਤੋਂ ਵੀ ਵੱਡੀ ਗਲਤ ਹਰਕਤ ਹੈ। ਤੋ ਇਸ ਤਰ੍ਹਾਂ ਜੋ ਕੁਝ ਕਰ ਰਹੇ ਨੇ, ਅੱਜ ਤਾਂ ਇਹਨਾਂ ਨੇ ਇਹ ਕਰਨਗੇ ਵੀ ਗੁਰੂ ਗ੍ਰੰਥ ਸਾਹਿਬ ਦਾ ਜਿਹਦੇ ਕੋਲ ਸਰੂਪ ਕੋਲ ਲਿਆ ਕੇ ਉਹਦਾ ਭੋਗ ਪਾਉਣਗੇ ਜਾਂ ਕਿਸੇ ਕਮਰੇ 'ਚ ਪਾ ਦੇਣਗੇ, ਹਾਲ 'ਚ ਪਾ ਦੇਣਗੇ। ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਜਾਂ ਥੋੜ੍ਹਾ ਜਿਹਾ ਨੀਵਾਂ ਜਿਹਾ ਉਹਦਾ ਪ੍ਰਕਾਸ਼ ਕਰ ਦੇਣਗੇ, ਫਿਰ ਉਸ ਤੋਂ ਬਾਅਦ ਬਰਾਬਰ ਕਰ ਦੇਣਗੇ, ਫਿਰ ਗੁਰੂ ਗ੍ਰੰਥ ਸਾਹਿਬ ਨੂੰ ਚੁੱਕ ਕੇ ਅੰਦਰ ਲੈ ਜਾਣਗੇ ਤੇ ਅਖੌਤੀ ਦਸਮ ਗ੍ਰੰਥ ਨੂੰ ਸਾਹਮਣੇ ਲੈ ਆਉਣਗੇ। ਇਹ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਇਸ ਤੋਂ ਪਹਿਲਾਂ ਦੋ ਸਥਾਨਾਂ ਤੇ ਮੈਂ ਉਹਨਾਂ ਨੂੰ ਗੁਰਦੁਆਰੇ ਕਹਿਣਾ ਜਿਹੜਾ ਉਸ ਤੋਂ ਝਿਜਕਾਂਗਾ, ਕਿਉਂਕਿ ਟੀਵੀ ਡੇਲ ਜਿਹੜਾ ਟੀਵੀ ਡੇਲ ਵਿੱਚ ਇਹਨਾਂ ਨੇ ਅਖੌਤੀ ਦਸਮ ਗ੍ਰੰਥ ਜਿਹੜਾ ਉਸ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਜਿਹੜਾ ਕਿ ਆਪਣੇ ਆਪ 'ਚ ਗੁਰਦੁਆਰੇ ਦਾ ਸਿਧਾਂਤ ਹੈ ਉਲਟਾ, ਗੁਰਦੁਆਰੇ ਦੀ ਬੇਅਦਬੀ, ਗੁਰਦੁਆਰਾ ਲਫ਼ਜ਼ ਦੀ ਬੇਅਦਬੀ ਹੈ। ਜੇ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਵੀ ਕਿਤਾਬ ਦਾ ਉੱਥੇ ਪ੍ਰਕਾਸ਼ ਕੀਤਾ ਜਾਂਦਾ ਹੈ ਜਾਂ ਪਾਠ ਕੀਤਾ ਜਾਂਦਾ ਹੈ ਗੁਰੂ ਦੇ ਤੌਰ ਤੇ, ਗ੍ਰੰਥ ਦੇ ਤੌਰ ਤੇ, ਬੀੜ ਦੇ ਤੌਰ ਤੇ, ਤੇ ਉਹ ਮੈਂ ਸਮਝਣਾ ਉਸ ਥਾਂ ਨੂੰ ਗੁਰਦੁਆਰਾ ਕਹਿਣਾ ਗਲਤ ਹੈ। ਇਸੇ ਤਰ੍ਹਾਂ ਢੇਸੀਆਂ ਗੁਰਦੁਆਰਾ ਇੱਕ ਹੈ, ਉਹਦੇ 'ਚ ਵੀ ਇਹਨਾਂ ਨੇ ਇਹ ਕੀਤਾ ਹੋਇਆ, ਉੱਥੇ ਵੀ ਕਦੇ ਅਖੰਡ ਪਾਠ ਕਰ ਚੁੱਕੇ ਆ ਇਸ ਅਖੌਤੀ ਦਸਮ ਗ੍ਰੰਥ ਦਾ। ਤੋ ਇਸ ਤਰ੍ਹਾਂ ਜਿਹੜਾ ਕੁਛ ਇਹ ਕਰ ਰਹੇ ਨੇ, ਇਹਦਾ ਮਤਲਬ ਇਹ ਹੈ ਵੀ ਜੇਕਰ ਇਹੋ ਜਿਹੀ ਹਰਕਤ ਕਰਦੇ ਰਹਿਣਗੇ ਤੇ ਕੱਲ੍ਹ ਨੂੰ ਇਹ ਅਖੌਤੀ ਦਸਮ ਗ੍ਰੰਥ ਜਿਹੜਾ ਹੈ ਉਹ ਇਹ ਸਿੱਖਾਂ ਦਾ ਗ੍ਰੰਥ ਮੰਨਿਆ ਜਾਏਗਾ। ਇਹਨਾਂ ਸਿੱਖਾਂ ਦਾ ਜਿਹੜੇ ਇਹ ਹਾਕਮ ਨੇ ਤੇ ਇਹਨਾਂ ਦੇ ਜਿਹੜੀ ਸਿੱਖੀ ਹੈ ਉਹਦੇ 'ਚ ਜਿਹੜਾ ਉਸ ਦੀਆਂ ਕਿਤਾਬਾਂ ਰਾਮ ਅਵਤਾਰ, ਕ੍ਰਿਸ਼ਨ ਅਵਤਾਰ, ਚੌਵੀ ਅਵਤਾਰ, ਕੱਛ ਅਵਤਾਰ, ਵਰਾਹ ਅਵਤਾਰ, ਇਹ ਸਾਰੀਆਂ ਦੀ ਕਹਾਣੀਆਂ, ਚੰਡੀ ਦੇਵੀ ਦੇਵੀ ਦੀਆਂ ਕਹਾਣੀਆਂ ਜਿਹੜੀਆਂ ਨੇ ਇਹ ਪੜ੍ਹਿਆ ਕਰਨਗੇ। ਜਿਸ ਤਰ੍ਹਾਂ ਚੌਂਕ ਮਹਿਤਾ, ਭਿੰਡਰਾ ਮਹਿਤਾ ਜੱਥਾ ਜਿਹੜੇ ਆਪਣੇ ਨੂੰ ਝੂਠ ਬੋਲ ਕੇ ਦਮਦਮੀ ਟਕਸਾਲ ਕਹਿੰਦੇ ਆ, ਜਿਸ ਤਰ੍ਹਾਂ ਉਸ ਜੱਥੇ ਦੀ ਅਰਦਾਸ ਹੈ ਉਹਦੇ 'ਚ ਅਖੀਰ ਤੇ ਰਾਮ ਦੀ ਗੱਲ ਵੀ ਹੈ, ਕ੍ਰਿਸ਼ਨ ਦੀ ਵੀ ਹੈ, ਵਿਸ਼ਨੂੰ ਦੀ ਹੈ, ਉਹਨਾਂ ਦੀ ਜਿਹੜੀ ਆਪਣੇ ਰਹਿਰਾਸ ਵਿੱਚ ਵੀ ਵਾੜੀਆਂ ਹੋਈਆਂ ਨੇ। ਤੋ ਇਹ ਅਖੀਰ ਇਹ ਹੋਵੇਗਾ ਵੀ ਇਹ ਜਿਹੜੇ ਡੇਰੇ ਨੇ, ਇਹਨਾਂ ਨੂੰ ਵੀ ਗੁਰਦੁਆਰੇ ਦੀ ਥਾਂ ਤੇ ਡੇਰੇ ਕਹਿਣਾ ਪਏਗਾ। ਟੀਵੀ ਡੀਲ ਹੋਇਆ ਜਾਂ ਕੇਸੀਆਂ ਹੋਇਆ ਤੇ ਜਾਂ ਇੱਦਾਂ ਹੁਣ ਸਮੈਥਿਕ ਬਣ ਰਿਹਾ ਤੇ ਤਿੰਨ ਡੇਰੇ ਹੋਣਗੇ ਜਿੱਥੇ ਦੇ ਲੋਕ ਜਿਹੜੇ ਨੇ ਸਿੱਖ ਨਹੀਂ ਬਲਕਿ ਦਸਮ ਗ੍ਰੰਥੀਏ ਲੋਕ ਕਹੇ ਜਾਣਗੇ। ਇਹ ਉਹ ਨਿਰਮਲੇ ਜਿਹੜੇ ਇਹ ਪ੍ਰਚਾਰ, ਇਹ ਇਹਦੀ ਵਜ੍ਹਾ ਕੀ ਹੈ? ਇਹ ਲੋਕ ਉਹ ਨੇ ਜਿਹੜੇ ਚੌਂਕ ਮਹਿਤਾ ਡੇਰਾ ਨਾਲ ਸੰਬੰਧਿਤ ਨੇ, ਜਿਹੜੇ ਕਿ ਹਰਨਾਮ ਸਿੰਘ ਧੁੰਮੇ ਦੇ ਨਾਲ ਸੰਬੰਧਿਤ ਨੇ, ਔਰ ਹਰਨਾਮ ਸਿੰਘ ਧੁੰਮਾ ਅਸੀਂ ਸਾਰੇ ਜਾਣਦੇ ਹਾਂ ਵੀ ਇਸ ਨੂੰ ਜਿਹੜਾ ਥਰਡ ਏਜੰਸੀ ਨੇ ਲਿਆਂਦਾ ਹੈ ਤੇ ਔਰ ਇਹ ਸਾਰੀ ਦੀ ਸਾਰੀਆਂ ਜਿਹੜੀਆਂ ਕਾਰਵਾਈਆਂ ਚੌਕ ਮਹਿਤਾ 'ਚ ਕਰ ਰਿਹਾ ਉਹ ਉਹੀ ਕਰ ਰਿਹਾ ਜਿਹੜੀਆਂ ਅੱਜ ਤੋਂ ਕੋਈ ਡੇਢ ਸੌ ਸਾਲ ਪਹਿਲਾਂ, ਦੋ ਸੌ ਸਾਲ ਪਹਿਲਾਂ ਸ਼ੁਰੂ ਹੋਈਆਂ ਹੋਈਆਂ ਸਨ। ਸਤਾਰਾਂ ਸੌ ਅੱਸੀ ਤੋਂ ਜਿਹੜੀਆਂ ਨੇ, ਜਿਸ ਤਰ੍ਹਾਂ ਆ ਕੇ ਦਰਬਾਰ ਸਾਹਿਬ ਤੇ ਪਹਿਲਾਂ ਸੂਰਤ ਸਿੰਘ ਨੇ ਕਬਜ਼ਾ ਕੀਤਾ। ਸੂਰਤ ਸਿੰਘ ਜਿਹੜਾ ਜਿਹਨੇ ਭਾਈ ਮਨੀ ਸਿੰਘ ਦੇ ਨਾਂ ਤੇ ਤਿੰਨ ਕਿਤਾਬਾਂ ਲਿਖੀਆਂ, ਇੱਕ ਜਨਮ ਸਾਖੀ ਗੁਰੂ ਨਾਨਕ ਸਾਹਿਬ ਦੇ ਲਿਖੀ, ਇੱਕ ਭਗਤ ਰਤਨਾਵਲੀ ਤੇ ਇੱਕ ਜਿਹੜੀ ਜੇ ਗਿਆਨ ਰਤਨਾਵਲੀ। ਇਹ ਭਾਈ ਮਨੀ ਸਿੰਘ ਦੇ ਨਾਂ ਤੇ ਕਿਤਾਬਾਂ ਲਿਖੀਆਂ ਔਰ ਦਰਬਾਰ ਸਾਹਿਬ ਦਾ ਗ੍ਰੰਥੀ ਬਣਿਆ। ਉਹਦਾ ਪੁੱਤਰ ਸੰਤ ਸਿੰਘ ਗਿਆਨੀ ਜਿਹੜਾ ਉਹ ਦਰਬਾਰ ਸਾਹਿਬ ਦਾ ਗ੍ਰੰਥੀ ਬਣਿਆ। ਸੰਤ ਸਿੰਘ ਦਾ ਜਿਹੜਾ ਚੇਲਾ ਦਰਬਾਰਾ ਸਿੰਘ ਦਰਬਾਰ ਸਾਹਿਬ ਦਾ ਗ੍ਰੰਥੀ ਬਣਿਆ ਤੇ ਪੁੱਤਰ ਗੁਰਮੁਖ ਸਿੰਘ ਜਿਹੜਾ ਅਕਾਲ ਤਖਤ ਅਕਾਲ ਬੁੰਗਾ ਜਿਹੜਾ ਇਹਦੇ ਅੰਦਰ ਜਿਹੜਾ ਸਰੂਪ ਪਿਆ ਸੀ ਉਹ ਉਹਦਾ ਜਿਹੜਾ ਗ੍ਰੰਥੀ ਬਣਿਆ। ਤੋ ਇਸ ਤੋਂ ਬਾਅਦ ਇਹਦਾ ਗੁਰਮੁਖ ਸਿੰਘ ਦਾ ਪੁੱਤਰ ਪ੍ਰਦੁਮਨ ਸਿੰਘ ਗ੍ਰੰਥੀ ਬਣਿਆ। ਇਹ ਉਹ ਨਿਰਮਲਾ ਜਿਹੜਾ ਸਨ ਜਿਹੜੇ ਕਿ ਬਨਾਰਸ ਤੋਂ ਤੇ ਕਾਸ਼ੀ ਤੋਂ, ਬਨਾਰਸ, ਕਾਸ਼ੀ, ਵਾਰਾਣਸੀ ਅਤੇ ਹਰਿਦੁਆਰ ਤੋਂ ਟ੍ਰੇਨਿੰਗ ਲੈ ਕੇ ਆਏ ਸਨ, ਜਿਹੜੀ ਕਿ ਬ੍ਰਾਹਮਣੀ ਸਿੱਖਿਆ ਪੜ੍ਹੇ ਸਨ। ਔਰ ਇਹ ਸਿਰਫ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਤਲਵੰਡੀ ਸਾਬੋ ਵੇਖਿਆ ਨਹੀਂ, ਨਾ ਭਾਈ ਮਨੀ ਸਿੰਘ ਨੂੰ ਵੇਖਿਆ, ਨਾ ਦੀਪ ਸਿੰਘ ਨੂੰ ਵੇਖਿਆ, ਤੇ ਉੱਨੀ ਸੌ ਸਤੱਤਰ ਨੂੰ ਤੋਂ ਆਪਣੇ ਆਪ ਨੂੰ ਜਿਹੜੇ ਇਹ ਦਮਦਮੀ ਟਕਸਾਲ ਕਹਿਣ ਲੱਗ ਪਏ, ਆਪਣੇ ਨੂੰ ਦੀਪ ਸਿੰਘ ਦੇ ਚੇਲੇ, ਪਹਿਲਾਂ ਭਾਈ ਮਨੀ ਸਿੰਘ ਦੇ ਚੇਲੇ, ਜਦ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ। ਇਹਨਾਂ ਨੇ ਦਰਬਾਰ ਸਾਹਿਬ 'ਚ ਉਹੀ ਮਰਿਆਦਾ ਲਿਆਂਦੀ ਹੋਈ ਸੀ ਜਿਹੜੀ ਨਿਰਮਲਾ ਮਰਿਆਦਾ ਸੀ, ਔਰ ਨਿਰਮਲਾ ਮਰਿਆਦਾ ਦੇ ਮੁਤਾਬਕ ਹੀ ਜਿਹੜੇ ਆ ਇਹ, ਕਿਉਂਕਿ ਇਹਨਾਂ ਸੰਤੋਖ ਸਿੰਘ ਜਿਹੜਾ ਜਿਹਨੇ ਜਿਹੜਾ ਸੂਰਜ ਪ੍ਰਕਾਸ਼ ਲਿਖਿਆ ਉਹ ਵੀ ਇਹਨਾਂ ਦਾ ਚੇਲਾ ਸੀਗਾ, ਤੇ ਉਸ ਦੀ ਕਿਤਾਬ ਜਿਹੜੀ ਹੈ ਉਹਦਾ ਇੱਕ ਕਥਾ ਕਰਨੀ ਸ਼ੁਰੂ ਕਰਤੀ। ਪਹਿਲਾਂ ਮੰਜੀ ਸਾਹਿਬ ਦਰਬਾਰ ਸਾਹਿਬ ਕੀਤੀ, ਫਿਰ ਕਈ ਹੋਰ ਗੁਰਦੁਆਰਿਆਂ 'ਚ ਕੀਤੀ। ਲੋਕਾਂ ਨੇ ਲੋਕਾਂ ਨੂੰ ਪਹਿਲਾਂ ਤਾਂ ਪਤਾ ਹੀ ਨਾ ਲੱਗਿਆ ਵੀ ਇਹਦੇ 'ਚ ਕੀ ਹੈ, ਔਰ ਇਹਦੇ 'ਚ ਜਿਹੜੀਆਂ ਗੁਰੂ ਸਾਹਿਬ ਦੀ ਬੇਇੱਜ਼ਤੀ ਕਰਨ ਵਾਲੀਆਂ ਘੱਟੋ ਘੱਟ ਪੰਜਾਹ ਘਟਨਾਵਾਂ ਹਨ ਤੇ ਉਹ ਘੱਟ ਤੋਂ ਘੱਟ ਇੱਕ ਹਜ਼ਾਰ ਗੱਲਾਂ ਐਸੀਆਂ ਹਨ ਜਿਹੜੀਆਂ ਸਿੱਖੀ ਸਿਧਾਂਤਾਂ ਤੇ ਉੱਠ ਜਾਂਦੀਆਂ ਹਨ, ਤੇ ਉਹਦਾ ਇਹ ਕਥਾ ਕਰਦੇ ਰਹੇ। ਯਾਨੀ ਕਿ ਗੁਰਦੁਆਰਿਆਂ 'ਚ ਬ੍ਰਾਹਮਣੀ ਮਰਿਆਦਾ ਚੱਲਦੀ ਰਹੀ। ਅਠਾਰਾਂ ਸੌ ਤਿਹੱਤਰ 'ਚ ਸਿੰਘ ਸਭਾ ਲਹਿਰ ਚੱਲੀ। ਸਿੰਘ ਸਭਾ ਲਹਿਰ ਨੇ ਸਿੱਖਾਂ 'ਚ ਪਤਿਤ ਪੁਣੇ ਨੂੰ ਤਾਂ ਰੋਕ ਲਿਆ, ਸਿੱਖਾਂ ਨੂੰ ਈਸਾਈ ਬਣਨ ਤੋਂ ਤਾਂ ਰੋਕ ਲਿਆ, ਪਰ ਉਹ ਜਿਹੜੀ ਹੈ ਗੁਰਦੁਆਰਿਆਂ ਦੀ ਮਰਿਆਦਾ ਦੇ ਵਿੱਚ ਕੋਈ ਰੋਲ ਅਦਾ ਨਾ ਕਰ ਸਕੀ, ਕਿਉਂਕਿ ਗੁਰਦੁਆਰਿਆਂ ਉੱਤੇ ਕਬਜ਼ਾ ਜਿਹਨਾਂ ਦਾ ਸੀਗਾ ਉਹ ਨਿਰਮਲੇ ਤੇ ਉਦਾਸੀ ਸਨ ਜਾਂ ਖੇਮ ਸਿੰਘ ਬੇਦੀ ਵਰਗੇ ਬੰਦੇ ਸਨ ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਸਨ, ਕਹਿੰਦੇ ਸੀ ਵੀ ਹਮ ਹਿੰਦੂ ਹੈਂ। ਉਹਨਾਂ ਨੇ ਕਿਤਾਬ ਵੀ ਇਹ ਲਿਖਵਾਈ ਸੀ ਜਿਹਦੇ ਜਵਾਬ ਵਿੱਚ ਭਾਈ ਕਾਹਨ ਸਿੰਘ ਨਾਭਾ ਨੇ ਹਮ ਹਿੰਦੂ ਨਹੀਂ ਕਿਤਾਬ ਲਿਖੀ ਸੀ।
ਤੋ ਇਹ ਉਹੀ ਟੋਲਾ ਸੀਗਾ ਔਰ ਇਹ ਆਪਣੇ ਆਪ ਨੂੰ ਦਮਦਮੀ ਟਕਸਾਲ ਕਹਿਣ ਲੱਗ ਪਏ, ਯਾਨੀ ਕਿ ਇਹ ਨਿਰਮਲੇ ਹਨ ਜਿਨ੍ਹਾਂ ਦਾ ਚੌਕ ਮਹਿਤਾ ਡੇਰਾ ਤੇ ਕਬਜ਼ਾ ਹੈ, ਤੇ ਚੌਕ ਮਹਿਤਾ ਡੇਰੇ ਵਾਲਿਆਂ ਦਾ ਹੀ ਇੰਗਲੈਂਡ ਦੇ ਇਹਨਾਂ ਤਿੰਨ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਹੈ। ਤੇ ਜਿੱਥੇ ਇਹਨਾਂ ਦਾ ਕਬਜ਼ਾ ਹੈ ਉੱਥੇ ਗੱਲ ਗੁਰੂ ਦੀ ਘੱਟ ਹੁੰਦੀ ਹੈ, ਉੱਥੇ ਵਿਚਿੱਤਰ ਨਾਟਕ ਦੀ ਗੱਲ, ਅਖੌਤੀ ਦਸਮ ਗ੍ਰੰਥ ਦੀ ਗੱਲ ਹੁੰਦੀ ਹੈ ਔਰ ਉਹਦੀਆਂ ਹੀ ਬਾਣੀਆਂ ਉੱਥੇ ਪੜ੍ਹਦੇ ਨੇ। ਔਰ ਉਹ ਅਖੀਰ ਕਿਸ ਦਿਨ ਆ ਕੇ ਗੁਰੂ ਮਾਨਿਓ ਗ੍ਰੰਥ ਦਾ ਗੁਰੂ ਗ੍ਰੰਥ ਸਾਹਿਬ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ ਇਸ ਵਿਚਿੱਤਰ ਨਾਟਕ ਨੂੰ ਆਪਣਾ ਗੁਰੂ ਮੰਨਣਾ ਸ਼ੁਰੂ ਕਰ ਦੇਣਗੇ। ਰਾਮ, ਕ੍ਰਿਸ਼ਨ, ਚੰਡੀ, ਦੇਵੀ, ਇਹਨਾਂ ਦੀਆਂ ਸਾਰੀਆਂ ਦੀਆਂ ਕਥਾਵਾਂ ਜਿਹੜੀਆਂ ਪੜ੍ਹਿਆ ਕਰਨਗੇ ਔਰ ਇਹੀ ਇੱਥੇ ਪੜ੍ਹਾਇਆ ਕਰਨਗੇ। ਤੇ ਜਿਹੜੇ ਲੋਕ ਇਹਨਾਂ ਡੇਰਿਆਂ ਤੇ ਜਾਣਗੇ ਉਹ ਜਿਹੜੇ ਸਿੱਖੀ ਦੀ ਥਾਂ ਤੇ ਹਿੰਦੂ ਧਰਮ ਪੜ੍ਹਿਆ ਕਰਨਗੇ, ਬ੍ਰਾਹਮਣੀ ਧਰਮ ਪੜ੍ਹਿਆ ਕਰਨਗੇ, ਇਹ ਜਿਹੜੀਆਂ ਮਿਥਾਸ ਦੀਆਂ ਕਹਾਣੀਆਂ ਪੜ੍ਹਨਗੇ, ਉਹ ਸਿੱਖੀ ਤੋਂ ਦੂਰ ਹੁੰਦੇ ਜਾਣਗੇ। ਕਿਉਂਕਿ ਕਿਹੜੀ ਲੋੜ ਪਈ ਸੀ ਵੀ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ 'ਚ ਜਿਹੜਾ ਇੱਕ ਨਵੇਂ ਗ੍ਰੰਥ ਦਾ ਪ੍ਰਚਾਰ ਕੀਤਾ ਜਾਏ? ਉਹ ਪਿਆ ਕਿਤਾਬ ਪਈ ਸੀ, ਲੋਕੀ ਪੜ੍ਹਦੇ ਸਨ, ਜਿਨ੍ਹਾਂ ਨੇ ਅਕੈਡਮਿਕ ਸਟੱਡੀ ਵਾਸਤੇ ਜਾਂ ਜਾਣਕਾਰੀ ਵਾਸਤੇ ਪੜ੍ਹਦੇ ਸਨ ਉਹ ਪੜ੍ਹਦੇ ਰਹਿਣ। ਪਰ ਇਹਦਾ ਪ੍ਰਕਾਸ਼ ਕਰਨ ਦਾ ਮਤਲਬ ਸਾਫ਼ ਸੀ ਵੀ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਤੋੜ ਕੇ ਤੇ ਜਿਹੜਾ ਸਿੱਖੀ ਤੋਂ ਤੋੜਨਾ। ਪਹਿਲਾਂ ਗੁਰੂ ਗ੍ਰੰਥ ਸਾਹਿਬ ਤੋਂ ਤੋੜੋ, ਪਹਿਲਾਂ ਅਖੌਤੀ ਦਸਮ ਗ੍ਰੰਥ ਜੋੜੋ, ਫਿਰ ਗੁਰੂ ਗ੍ਰੰਥ ਸਾਹਿਬ ਤੋਂ ਤੋੜੋ, ਫਿਰ ਸਿੱਖੀ ਸਿਧਾਂਤਾਂ ਤੋਂ ਤੋੜੋ, ਤੇ ਹੌਲੀ ਹੌਲੀ ਜਿਹੜਾ ਇਹ ਜਿਹੜਾ ਪੱਗਾਂ ਵਾਲੇ ਬ੍ਰਾਹਮਣਾਂ ਦਾ ਧਰਮ ਜਿਹੜਾ ਬਣ ਜਾਵੇਗਾ। ਸਿਰਫ ਇੰਨਾ ਹੀ ਨਹੀਂ, ਇਹਨਾਂ ਨੇ ਹੋਰ ਵੀ ਮਰਿਆਦਾ ਜਿੰਨੀ ਵੀ ਤੁਸੀਂ ਦੇਖੋ ਇਹਨਾਂ ਦੇ ਡੇਰੇ, ਮੈਂ ਗੁਰਦੁਆਰਾ ਲਫ਼ਜ਼ ਇਹਨਾਂ ਵਾਸਤੇ ਠੀਕ ਸਮ ਨਹੀਂ ਸਮਝਦਾ, ਜਿੰਨੇ ਵੀ ਇਹਨਾਂ ਦੇ ਡੇਰੇ ਨੇ ਉਹ ਉਹਨਾਂ ਸਾਰਿਆਂ ਦੇ ਉੱਤੇ ਮਰਿਆਦਾ ਹੁੰਦੀ ਹੈ ਬਈ ਤੁਸੀਂ ਚੋਲਾ ਕਿਉਂ ਨਹੀਂ ਪਾ ਕੇ ਆਏ, ਤੁਸੀਂ ਦਾੜ੍ਹੀ ਕਿਉਂ ਬੰਨੀ ਹੋਈ ਹੈ, ਤੁਸੀਂ ਬੈਲਟ ਲਾਈ ਹੈ ਚਮੜੇ ਦੀ ਕਿਉਂ ਹੈ, ਤੁਹਾਡੀ ਜੇਬ 'ਚ ਪਰਸ ਚਮੜੇ ਦਾ ਕਿਉਂ ਹੈ, ਤੁਸੀਂ ਉਹਨੂੰ ਹੱਥ ਲਾ ਕਿਉਂ ਲਾ ਦਿੱਤਾ। ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਹਨ। ਇੱਕ ਮੈਂ ਇਹਨਾਂ ਨੂੰ ਸਵਾਲ ਪੁੱਛਣਾ ਚਾਹਾਂਗਾ, ਮੇਰੇ ਇੱਕ ਸੱਜਣ ਨਾਲ ਇਹਨਾਂ ਦਾ ਵਾਹ ਪਿਆ, ਉਹਨੇ ਜਿਹੜੀ ਗੱਲ ਕਹੀ ਸੀ ਮੈਂ ਦੁਹਰਾਉਣੀ ਚਾਹਾਂਗਾ ਵੀ ਤੁਸੀਂ ਇਹ ਤਾਂ ਕਹਿ ਦਿੱਤਾ ਵੀ ਮੇਰੀ ਜੇਬ ਮੇਰੀ ਬੈਲਟ ਚਮੜੇ ਦੀ ਹੈ ਤੇ ਮੇਰਾ ਤਾਂ ਭਾਈ ਸਰੀਰ ਹੀ ਸਾਰਾ ਚਮੜਾ ਹੈ, ਇਸ ਚਮੜੇ ਨੂੰ ਮੈਂ ਕਿੱਥੋਂ ਲਾ ਕੇ ਛੱਡਾਂਗਾ, ਸਕਿਨ ਚਮੜਾ ਹੀ ਹੁੰਦੀ ਤੁਹਾਡੀ। ਸੋ ਇਹ ਸਾਰੀ ਦੀ ਸਾਰੀ ਜਿਹੜੀ ਹੈ ਇਹ ਤਾਂ ਜ਼ਿੰਦਾ ਚਮੜਾ ਹੈ ਔਰ ਉਹ ਮੁਰਦਾ ਚਮੜਾ ਜਿਹੜਾ ਕਿ ਉਸ ਨੂੰ ਜਿਹੜਾ ਕੈਮੀਕਲ ਲਾ ਕੇ ਠੀਕ ਕੀਤਾ ਗਿਆ ਹੈ, ਉਸ ਦੀ ਪਾਬੰਦੀ ਲਾਉਂਦੇ। ਗੁਰੂਆਂ ਨੇ ਕਿਤੇ ਚਮੜੇ ਦੀ ਕੋਈ ਪਾਬੰਦੀ ਨਹੀਂ ਲਾਈ, ਕਿਤੇ ਵੀ ਕਿਸੇ ਗੁਰੂ ਗ੍ਰੰਥ ਸਾਹਿਬ ਦੀ ਕਿਸੇ ਬਾਣੀ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਆਉਂਦੀ। ਸਗੋਂ ਉੱਥੇ ਤਾਂ ਜਿਹੜੀ ਮਾਸ ਨੂੰ ਵੀ ਜਿਹੜਾ ਖਾਣ ਨੂੰ ਜਿਹੜਾ ਉਹਦੀ ਨਾ ਖਾਣ ਦੀ ਜਿਹੜੀ ਉਸ ਤੇ ਗੱਲ ਨੂੰ ਰੱਦ ਕੀਤਾ ਗਿਆ, ਕੌਣ ਮਾਸ ਕੌਣ ਸਾਗ ਖਾਵੇ। ਹਾਂਜੀ, ਇਸ ਇਹ ਇਹ ਸਾਰੀ ਗੱਲਾਂ ਜਿਹੜੀਆਂ ਇਹਨਾਂ ਨੇ ਪਾਬੰਦੀਆਂ ਲਾਉਣੀ ਸ਼ੁਰੂ ਕਰਤੀਆਂ। ਔਰਤਾਂ ਕੀਰਤਨ ਨਹੀਂ ਕਰ ਸਕਦੀਆਂ, ਔਰਤਾਂ ਰੌਲ ਨਹੀਂ ਲਾ ਸਕਦੀਆਂ, ਔਰਤਾਂ ਕੜਾਹ ਪ੍ਰਸ਼ਾਦ ਨਹੀਂ ਵਰਤਾ ਸਕਦੀਆਂ, ਔਰਤਾਂ ਪੰਜ ਪਿਆਰਿਆਂ ਸ਼ਾਮਲ ਨਹੀਂ ਹੋ ਸਕਦੀਆਂ, ਦਾੜ੍ਹੀ ਬੰਨ੍ਹ ਕੇ ਸਿੱਖ ਚੌਰ ਨਹੀਂ ਝੁਲਾ ਸਕਦਾ। ਇਹ ਸਾਰੀਆਂ ਦੇ ਸਾਰੀਆਂ ਦਾ ਮਤਲਬ ਇਹ ਵੀ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕੀਤਾ ਜਾ ਸਕੇ, ਗੁਰਦੁਆਰੇ ਤੋਂ ਦੂਰ ਕੀਤਾ ਜਾ ਸਕੇ। ਔਰ ਇੰਗਲੈਂਡ ਵਿੱਚ ਇਹ ਜਿਹੜੀ ਮਸਲਾ ਹੈ ਜੇ ਇਹ ਹੁਣ ਤਾਂ ਤਿੰਨ ਗੁਰਦੁਆਰਿਆਂ 'ਚ ਜਿਉਂ-ਜਿਉਂ ਇਹ ਫੈਲਦਾ ਜਾਏਗਾ, ਜਿਹੜੇ ਗੁਰਦੁਆਰੇ 'ਚ ਜਾਂਦਾ ਜਾਏਗਾ ਉਹ ਗੁਰਦੁਆਰਾ ਗੁਰਦੁਆਰਾ ਨਹੀਂ ਰਹੇਗਾ, ਡੇਰਾ ਬਣ ਜਾਏਗਾ ਤੇ ਉਹ ਇਹ ਉੱਥੇ ਸਿੱਖੀ ਨਹੀਂ ਰਹੇਗੀ, ਬ੍ਰਾਹਮਣੀ ਧਰਮ ਬਣ ਜਾਇਆ ਕਰੇਗਾ। ਤੋ ਇਸ ਤਰ੍ਹਾਂ ਇੰਗਲੈਂਡ ਵਿੱਚ ਬਹੁਤ ਖਤਰਾ ਹੈ ਕਿ ਜੇਕਰ ਇਸ ਤਰ੍ਹਾਂ ਹੀ ਫੈਲਦਾ ਗਿਆ ਤੇ ਇੱਥੇ ਇੰਗਲੈਂਡ ਵਿੱਚ ਸਿੱਖੀ ਖਤਮ ਹੋ ਜਾਵੇਗੀ ਤੇ ਪੱਗਾਂ ਵਾਲੇ ਬ੍ਰਾਹਮਣਾਂ ਦਾ, ਪੱਗਾਂ ਵਾਲੇ ਹਿੰਦੂਆਂ ਦਾ ਜਿਹੜਾ ਇਹ ਮੁਲਕ ਮੰਨਿਆ ਜਾਏਗਾ। ਸੋ ਇਹ ਹੁਣ ਸਿੱਖਾਂ ਨੇ ਵੇਖਣਾ ਵੀ ਕੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਟੁੱਟਣਾ ਹੈ, ਕੀ ਅਸੀਂ ਸਿੱਖ ਮਰਿਆਦਾ ਤੋਂ ਟੁੱਟਣਾ ਹੈ ਤੇ ਇਹ ਜਿਹੜੀ ਗਲਤ ਮਰਿਆਦਾ ਵੱਲ ਜਾਣਾ ਹੈ। ਮੈਨੂੰ ਇੱਕ ਗੱਲ ਦੀ ਤਸੱਲੀ ਹੈ ਕਿ ਮੈਂ ਜਿਹੜੇ ਅਖੰਡ ਕੀਰਤਨ ਜੱਥਾ ਵਾਲੇ ਆ, ਉਹਨਾਂ ਚੋਂ ਕੁਝ ਲੋਕ ਜਿਹੜੇ ਨੇ ਇਸ ਤਰ੍ਹਾਂ ਦਾ ਕਦੇ ਕਦੇ ਟੀਵੀ ਤੇ ਜਾਂ ਹੋਰ ਥਾਂ ਤੇ ਜਿਹੜੇ ਇਹ ਗਲਤ ਨੁਕਤੇ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਰੱਦ ਕਰਦੇ, ਭਾਵੇਂ ਡਰ ਕੇ ਰੱਦ ਕਰਦੇ ਆ, ਪਰ ਜੇ ਉਹ ਬਚਾ ਸਕੇ ਤੇ ਕੁਝ ਥਾਂ ਤੇ ਗੁਰਦੁਆਰੇ ਕਾਇਮ ਰਹਿਣਗੇ। ਬਾਕੀ ਗੁਰਦੁਆਰੇ ਜਿਹੜੇ ਨੇ ਉਹ ਕਲੇਰਾਂ ਵਾਲਿਆਂ ਦੇ, ਮਸਤੂ ਵਾਲਿਆਂ ਦੇ, ਚੌਕ ਮਹਿਤਾ ਵਾਲਿਆਂ ਦੇ, ਇਸ ਟੋਲੇ ਦੇ ਡੇਰੇ ਬਣ ਜਾਣਗੇ ਔਰ ਉੱਥੋਂ ਗੁਰੂ ਗ੍ਰੰਥ ਸਾਹਿਬ ਗਾਇਬ ਹੋ ਜਾਏਗਾ, ਉੱਥੇ ਅਖੌਤੀ ਦਸਮ ਗ੍ਰੰਥ ਆ ਜਾਏਗਾ, ਉੱਥੇ ਸਿੱਖੀ ਖਤਮ ਹੋ ਜਾਏਗੀ, ਉੱਥੇ ਪੱਗਾਂ ਵਾਲੇ ਬ੍ਰਾਹਮਣਾਂ ਦਾ ਧਰਮ ਆ ਜਾਏਗਾ। ਸੋ ਲੋਕਾਂ ਨੂੰ ਚਾਹੀਦਾ ਵੀ ਇਹੋ ਜਿਹੇ ਡੇਰਿਆਂ ਦੇ ਉੱਤੇ ਜਾਣਾ ਬੰਦ ਕਰ ਦੇਣ, ਜਿਨ੍ਹਾਂ ਗੁਰਦੁਆਰਿਆਂ ਵਿੱਚ ਜਿਨ੍ਹਾਂ ਗੁਰਦੁਆਰਿਆਂ ਨੂੰ ਚੌਕ ਮਹਿਤਾ ਦੇ ਨਿਰਮਲਿਆਂ ਦੇ ਡੇਰੇ ਬਣਾ ਕੇ ਵਰਤਿਆ ਜਾ ਰਿਹਾ, ਸਿੱਖਾਂ ਨੂੰ ਚਾਹੀਦਾ ਉਹਨਾਂ ਗੁਰਦੁਆਰਿਆਂ ਦਾ ਬਾਈਕਾਟ ਕਰਨ, ਉਹਨਾਂ ਗੁਰਦੁਆਰਿਆਂ ਤੇ ਚੜਾਵਾ ਦੇਣਾ ਬੰਦ ਕਰਨ। ਔਰ ਇਹ ਜਿਹੜੇ ਟੀਵੀ ਜਿਹੜੇ ਇੰਗਲੈਂਡ 'ਚ ਚੱਲ ਰਹੇ ਨੇ, ਇਹਨਾਂ ਟੀਵੀਆਂ ਵਿੱਚ ਵੀ ਉਹੀ ਪ੍ਰਚਾਰ ਹੁੰਦਾ। ਤੁਸੀਂ ਸੰਗਤ ਟੀਵੀ ਦੇਖੋ, ਸੰਗਤ ਟੀਵੀ ਦੇ ਉੱਪਰ ਜਿਹੜਾ ਇੱਕ ਓੰਕਾਰ ਵੀ ਜਿਹੜਾ ਹੈ ਉਹ ਗੁਰਬਾਣੀ ਦਾ ਇੱਕ ਓੰਕਾਰ ਨਹੀਂ, ਗੁਰੂ ਗ੍ਰੰਥ ਸਾਹਿਬ ਵਾਲਾ ਇੱਕ ਓੰਕਾਰ ਨਹੀਂ, ਜੋ ਆਰ ਐਸ ਐਸ ਨੇ ਇੱਕ ਓੰਕਾਰ ਬਣਾਇਆ ਹੈ ਏਕਾ ਨਾਗਰੀ ਵਾਲਾ ਤੇ ਉਹ ਓਮ ਓਮ ਦੀ ਸ਼ਕਲ ਵਾਲਾ, ਉਹਦਾ ਉਹਨਾਂ ਨੇ ਆਪਣਾ ਸਿੰਬਲ ਬਣਾਇਆ ਹੋਇਆ ਹੈ। ਇਸੇ ਤਰ੍ਹਾਂ ਬਾਕੀ ਜਿਹੜੇ ਚੈਨਲ ਨੇ, ਅਕਾਲ ਚੈਨਲ ਹੈ, ਉਹ ਵੀ ਜਿਹੜਾ ਸਾਧੂਆਂ ਦਾ ਪ੍ਰਚਾਰ ਕਰਦਾ ਹੈ, ਇਹਨਾਂ ਡੇਰੇ ਵਾਲਿਆਂ ਦਾ ਪ੍ਰਚਾਰ ਕਰਦਾ ਹੈ। ਇਹ ਸਿੱਖ ਚੈਨਲ, ਅਕਾਲ ਚੈਨਲ ਤੇ ਸੰਗਤ ਚੈਨਲ ਦੇਖਣ ਨੂੰ ਲੱਗਦਾ ਹੈ ਵੀ ਸਿੱਖ ਚੈਨਲ ਨੇ, ਪਰ ਇਹਨਾਂ ਤੋਂ ਜਿਹੜਾ ਪ੍ਰਚਾਰ ਹੁੰਦਾ ਹੈ ਉਹ ਇਹਨਾਂ ਸਾਧਾਂ ਦਾ ਤੇ ਡੇਰਿਆਂ ਦਾ ਹੁੰਦਾ ਹੈ। ਤੇ ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਤੇ ਇੰਗਲੈਂਡ ਵਿੱਚ ਸਿੱਖੀ ਨਹੀਂ ਜੇ ਬਚਣੀ। ਜੇ ਸਿੱਖੀ ਨੂੰ ਬਚਾਉਣਾ ਹੈ ਤਾਂ ਇਹਨਾਂ ਡੇਰਿਆਂ ਤੋਂ ਜਿਹੜਾ ਖਬਰਦਾਰ ਰਹੋ, ਇਹਨਾਂ ਦੇ ਮੱਥਾ ਟੇਕਣ ਬੇਸ਼ੱਕ ਨਾ ਜਾਓ। ਹਰ ਥਾਂ ਤੇ ਗੁਰਦੁਆਰੇ ਤੁਹਾਨੂੰ ਹੋਰ ਮਿਲ ਜਾਣਗੇ, ਔਰ ਜੇ ਗਲਤੀ ਨਾਲ ਜਾਣਾ ਪਏ ਕਿਸੇ ਸਮਾਗਮ 'ਚ ਤੇ ਇੱਥੇ ਚੜਾਵਾ ਨਾ ਕਰੋ। ਮੈਂ ਸਮਝਣਾ ਵੀ ਇਹ ਵਾਰਨਿੰਗ ਦੇਣੀ ਬਹੁਤ ਜ਼ਰੂਰੀ ਸੀ। ਸ਼ੁਕਰੀਆ।